ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਤੀ ਚੋਣਾਂ ਦੌਰਾਨ ਕੁਰਦਾਸਪੁਰ ਦੇ ਪਿੰਡ ਸਾਧੂ ਚੱਕ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵਰਕਰਾਂ ਵਿਚ ਲੜੀਆਂ ਕਿਰਪਾਨਾਂ ਅੱਧਾ ਦਰਜਨ ਤੋਂ ਵੱਧ ਲੋਕ ਹੋਏ ਜ਼ਖਮੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕੀਤੀ ਮਾਮਲੇ ਦੀ ਜਾਂਚ ਸ਼ੁਰੂ ਹੀ ਪੱਛੀਆਂ ਕਟਣ ਦੇ ਹਿਸਾਬ ਨਾਲ ਸਰਪੰਚ ਅਸ਼ੋਕ <th>ਪਾਜੀ</th> ਤੇ ਬੈਠੇ ਦੇ ਹੋਈ ਸੀ ਬਾਕੀ ਸਾਰੇ ਵੋਟਾਂ ਪਾੰਦੇ ਵੇ ਸੀ ਜੋਤੀ ਆਇਆ ਹੈ ਜੋਤੀ ਗੱਡੀ ਵਿੱਚੋਂ ਨਿਕਲਿਆ ਜੋਤੀ ਪਹਿਲਾਂ ਅੰਦਰ ਗਿਆ ਆ ਅੰਦਰੋਂ ਨਿਕਲ ਕੇ ਬਾਹਰ ਆਇਆ ਇੱਥੇ ਆਣ ਕੇ ਇਹਨਾਂ ਸਰਪੰਚਾਂ ਸਰਪੰਚ ਦੇ ਸਿਰ 'ਤੇ ਕਿਰਪਾਨ ਮਾਰ ਦਿੱਤੀ ਐ ਇਹਦੇ ਕਿਰਪਾਨ ਮਾਰਨਾ ਬਾਕੀ ਗੰਜੂ ਦੇ ਜਿਹੜੇ ਬੰਦੇ ਸੀ ਨਾ 10-15 ਬੰਦੇ ਹੀ ਆਣ ਕੇ ਉਹਨਾਂ ਨੇ ਸਾਰੇ ਨਫੜ ਲਏ ਕਿੰਨੇ ਬੰਦੇ ਕਿਰਪਾਨਾਂ ਦੋਹਾਂ ਤਿੰਨਾਂ ਬੰਦਿਆਂ ਦੇ ਪੁੱਜ ਗੀਆਂ 15-16 ਦਾ ਸੱਟ ਲੱਗੀਆਂ ਹੈ 1 ਪਰਿਵਾਰ ਵਿੱਚੋਂ 7-8 ਜੀਆਂ ਦੇ ਸੱਟਾ ਲੱਗੀਆਂ ਨੇ ਉਹ ਕਿੱਥੇ ਦਾ ਹਸਪਤਾਲ ਹਾਂਜੀ ਚਲੇ ਗਏ ਸਰਕਾਰੀ ਹਸਪਤਾਲ ਚਾਹੀਦਾ ਹੈ ਜਿਹੜੀ ਗਲਤੀ ਕੀਤੀ ਹੈ ਨਾ ਇਹਨਾਂ ਨੇ ਹੁਣ ਇਨਸਾਫ ਚਾਹੀਦਾ ਹੈ ਕੀ ਵਾਹੀ ਭਾਜੀ ਇਹ ਲੜਾਈ ਬਹੁਤ ਕੀਤੀ ਹੈ ਇਹਨਾਂ ਨੇ ਕੁਰਸੀਆਂ ਮਾਰੀਆਂ ਕਿਰਪਾਨਾਂ ਮਾਰੀਆਂ ਇਹਨਾਂ ਨੇ ਸਾਡੇ ਬੰਦੇ ਦੇ ਫੋਨ ਵੀ ਖੋਲੇ ਇਹਨਾਂ ਨੇ ਕਿ ਕੋਈ ਵੀਡੀਓ ਨਾ ਬਣਾ ਸਕੇ ਆ ਗਈ ਵੀਡੀਓ ਉਹ ਸੀਸੀਟੀਵੀ ਕੈਮਰਾ ਲੱਗਾ ਹੋਇਆ ਉਹ ਕੈਮਰੇ ਦੀ ਵੀਡੀਓ ਨਿਕਲ ਉੱਥੇ ਬੈਠੇ ਦੇ ਥਾਪਾ ਜੀ ਦੇ ਸਿਰ 'ਚ ਕਿਰਪਾਨ ਮਾਰ ਦਿੱਤੀ ਆ ਉਹਨਾਂ ਦੇ ਹੱਥਾਂ ਵਿੱਚ ਮਾਰ ਦਿੱਤੀਆਂ ਨਾ ਉਹਨਾਂ ਦੇ ਡੈਡੀ ਦੇ ਸਿਰ 'ਤੇ ਸੱਟ ਮਾਰ ਦਿੱਤੀ ਆ ਉਹਨਾਂ ਦੇ ਬੇਟੇ ਦੇ ਵੀ ਸੱਟ ਮਾਰੀ ਆ ਇੱਕ ਪਰਿਵਾਰ ਵਿੱਚੋਂ 8-9 ਬੰਦਿਆਂ ਦੇ ਸੱਟਾ ਲਾਤੀਆਂ ਨੇ ਉਹਨਾਂ ਨੇ ਉਹ ਵੀ ਇੱਕ ਪਰਿਵਾਰ ਵਿੱਚੋਂ ਪੋਰ ਪਿੰਡ ਵਿੱਚ ਕਿਸੇ ਨਹੀਂ ਲੱਗੀਆਂ ਆਈਆਂ ਸੱਟਾਂ ਸਰ ਮੇਰਾ ਨਾਮ ਸੁਭਾ ਮੈਂ ਮੈਂ ਮੌਕੇ ਦਾ ਜਿਹੜਾ ਸਰਪੰਚਾ ਸਾਧੂ ਪਿੰਡ ਸਾਧੂ ਦਾ ਲੱਗਦਾ ਉਹਦਾ ਬ੍ਰਦਰ ਆ ਵੱਡਾ ਠੀਕ ਹੈ ਸਰ ਇੱਥੇ ਆਪਾਂ ਬੂਥ ਲਾਇਆ ਵਾ ਆਮ ਆਦਮੀ ਪਾਰਟੀ ਵੱਲੋਂ ਚਾੜੂ ਦਾ ਬੂਥ ਲਾਇਆ ਸਰ ਸਾਡਾ ਕੈਂਡੀਡੇਟ ਆਇਆ ਇੱਥੇ ਫੇੜਾ ਮਾਰਨ ਤੇ ਸਵੇਰ ਦਾ ਸਰ ਬੜੀ ਮਤਲਬ ਕਿ ਬੜੀ ਸ਼ਾਂਤੀ ਨਾਲ ਚੱਲਣ ਡਿਆ ਹੀ ਕੰਮ ਸਾਡਾ ਫਸਟ ਕੈਂਡੀਡੇਟ ਆਇਆ ਸਾਡਾ ਆਮ ਆਦਮੀ ਪਾਰਟੀ ਦਾ ਫੇੜਾ ਮਾਰਨ ਇਹਨਾਂ ਨੇ ਗੱਲਾਂ ਕੱਡੀਆਂ ਵਾ ਠੀਕ ਆ ਉਹ ਜਦੋਂ ਬੈਸੋ ਬੈਸੋਸਾ ਇਹ ਹੋਈ ਆ ਤੇ ਇਹਨਾਂ ਨੇ ਗਾਲ ਕੱਢ ਰਹੀ ਸਾਡੀ ਕ੍ਰਿਸਚੀਅਨ ਕੌਮ ਨੂੰ ਕਿ ਇਹ ਛੂੜੇ ਛੂੜੇ ਲੋਕਾਂ ਦੀ ਰੋਟੀ ਨਹੀਂ ਇਹ ਛੂੜੇ ਗੋਟਾਂ ਦੀ ਰੋਟੀ ਨਹੀਂ ਪੂਰੀ ਹੁੰਦੀ ਤੇ ਸਰਪੰਚੀ ਲੈ ਕੇ ਬੈਠੇ ਆ ਤੇ ਕੀ ਸਾਡਾ ਸੰਵਿਧਾਨ ਇਹ ਕਹਿੰਦਾ ਆ ਕਿ ਸਾਈ ਬਰਾਦਰੀ ਕਿੰਨੇ ਬੰਦੇ ਫੱਟਰ ਹੋਏ ਬੰਦੇ ਸਰ ਫੱਟਰ ਕੋਈ ਨਹੀਂ ਹੋਇਆ ਫੱਟਰ ਕੋਈ ਨਹੀਂ ਜੀ ਸਰ ਫੱਟਰ ਕੋਈ ਨਹੀਂ ਆ ਠੀਕ ਆ ਕੁਰਸੀਆ ਕੁਰਸੀਆ ਦੇਖੋ ਓਏ ਕਮੇ ਚੁੱਪ ਕਰਦੀ ਆ ਇਹਨਾਂ ਨਾਲ ਲੜਾਈ ਨਹੀਂ ਆ ਦੇਖੋ ਸਰ ਦੇਖੋ ਮੇਰੀ ਗੱਲ ਸੁਣੋ ਕੁਰਸੀਆਂ ਇੰਨਾ ਤੇ ਲੱਗੀਆਂ ਸੀ ਸਾਡੇ ਆ ਮੰਜੇ ਢੱਠੇ ਦੇ ਦੇ ਦੇਖ ਲਓ ਕੁਰਸੀਆਂ ਇੰਨਾ ਦੀਆਂ ਟੁੱਟੀਆਂ ਇਹਨਾਂ ਨੇ ਉਧਰੋਂ ਕੁਰਸੀਆਂ ਚਲਾਈਆਂ ਇਹਨਾਂ ਆਸੀਆਂ ਵੇਖੋ ਮੈਂ ਨਾ ਗੱਲ ਕਰਨੀ ਕੀ ਚਾਹੁੰਦਾ ਆਂ ਵੀ ਇਹ ਜੋ ਲੋਕਤੰਤਰ ਆ ਨਾ ਇਹਨਾਂ ਗਵਾ ਦਿੱਤਾ ਆ ਕਿਉਂਕਿ ਇੱਕ ਬਰਾਦਰੀ ਨੂੰ ਗਲਤ ਬੋਲਣਾ ਕੁੱਤੇ ਚੂੜੇ ਇਹ ਸਰਪੰਚ ਬਣੇ ਨੇ ਤੇ ਇਹਨਾਂ ਕੀ ਕਿਹਾ ਵੀ ਅੱਜ ਤੁਹਾਡੀ ਰੋਟੀ ਨਹੀਂ ਪੂਰੀ ਹੁੰਦੀ ਆਪਾਂ ਨਹੀਂ ਝਗੜਾ ਕਰਨਾ ਚਾਹੁੰਦੇ ਕਿਉਂਕਿ ਲਖਣ ਬਹੁਤ ਲੜੇ ਆ ਇਹ ਨਹੀਂ ਕਿ ਨਹੀਂ ਲੜੇ ਮੈਂ 60 ਸਾਲ ਨੂੰ ਬਰੂਗੀ ਜੇ ਮੇਰੀ ਆਪਾਂ ਲਖਣਾਂ 'ਚ ਰਹੇ ਆਂ ਇਹਨਾਂ ਨੇ ਬਹੁਤ ਜ਼ਿਆਦਾ ਮਾੜਾ ਚੰਗਾ ਸਾਨੂੰ ਬੋਲਿਆ ਵੇ ਅਧਵੀ ਕਿਚੀ ਸਾਡੇ ਜਾਤ ਦੀ ਇਹ ਇਹਨਾਂ ਤੇ ਕਾਨੂੰਨ ਜਿਹੜਾ ਧਾਰਾ ਆ ਅਸੀਂ ਲਾਵਾਂਗੇ ਜਿੱਥੋਂ ਤੱਕ ਲੜਿਆ ਜਾਏਗਾ ਲੜਾਂਗੇ ਵੀ ਇਹ ਨਹੀਂ ਵੀ ਨਹੀਂ ਨਾ ਛੋਟਿਆਂ ਨਾਲ ਨਾ ਡਾਂਗਾ ਨਾਲ ਲੜਾਂਗੇ ਕਾਨੂੰਨ ਨਾਲ ਲੜਾਂਗੇ ਨਾ ਕਿਉਂਕਿ ਇਹਨਾਂ ਸਾਨੂੰ ਬਹੁਤ ਗਲਤ ਬੋਲਿਆ ਜੀ ਦੇਖੋ ਇੱਥੇ ਇਹੀ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕਾਫੀ ਲੋਕ ਇਕੱਠੇ ਹੋਏ ਔਰ ਕੋਈ ਝਗੜਾ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਵੈਰੀਫਾਈ ਕਰ ਰਹੇ ਹਾਂ ਕੁਝ ਲੋਕਾਂ ਦਾ ਫਟਰ ਵੀ ਹੋਇਆ ਸਾਰਾ ਵਿਕੋ ਜੀ ਤਾਂ ਤਾਂ ਮੈਨੂੰ ਹੀ ਇਨਾ ਨਹੀਂ ਦੱਸਿਆ ਪਰ ਅਸੀਂ ਵੈਰੀਫਾਈ ਕਰਦੇ ਹਾਂ ਐਸ ਐਚਓ ਸਾਹਿਬ ਦੀ ਅਰੇਲੀ ਡਿਊਟੀ ਲਾਤੀ ਬਾਰੀ ਲੋਗ ਐਸੇ ਸਾਰੇ ਸੇ ਹਾਂਜੀ ਉਹ ਬਾਰੀ ਲੋਗ ਐਸੇ ਦੋਨੇ ਪਾਸੇ ਉਸੇ ਕਰਕੇ ਆਏ ਆ ਜੀ